ਲੈ ਵੀ ਸੱਜਣੋ, ਤੜਕੇ ਤੜਕੇ ਵਲੌਗ ਦੀ ਕਰਨ ਲੱਗੇ ਹਾਂ ਸ਼ੁਰੂਆਤ। ਟਾਈਮ ਵੱਜ ਗਿਆ 4:30 ਦੇ ਕਰੀਬ। ਆਪਾਂ ਇਹ ਖੇਤ ਮੋਟਰ ਦਿੱਤੀ ਆਪਾਂ ਛੱਡ, ਸ਼ਾਇਦ ਦਿਖਦੀ ਨਹੀਂ ਹੋਣੀ ਮੋਟਰ। ਬਾਸਮਤੀ ਜਾਂਦੀ ਸੀ ਲੱਗੀ। ਸ਼ਾਇਦ ਦਿਖਣਾ ਨਹੀਂ ਹਨੇਰੇ ਦੇ ਵਿੱਚ। ਆਹ ਵਾਹਣ ਭਰਿਆ ਪਿਆ। ਪਾਣੀ ਥੋੜ੍ਹਾ ਜਿਹਾ ਡਾਊਨ ਸੀ, ਮੈਂ ਕਿਹਾ ਘੰਟਾ ਕੁ ਲਾਈਟ ਚਲਾ ਦਈਏ। ਹੁਣ ਆਪਾਂ ਮੋਟਰ ਛੱਡਤੀ, ਹੁਣ ਚੱਲੇ ਆਂ ਘਰੇ। ਇਹ ਲਾਉਣ ਲੱਗੇ ਆ 17-18 ਬਾਸਮਤੀ। ਤੇ ਮੱਕੀ ਵਾਲਾ ਤਾਂ ਹਜੇ 10 ਦਿਨਾਂ ਨੂੰ, 5-10 ਦਿਨਾਂ ਨੂੰ ਲੱਗੂਗਾ ਮੱਕੀ ਵਾਲਾ ਤਾਂ ਜੀ। ਹੁਣ ਤੁਹਾਨੂੰ ਵਿਖਾਉਣੇ ਆ ਰਸਤੇ 'ਚ ਸੁਬਾਹ ਸੁਬਾਹ ਪਿੰਡ ਦਾ ਮਾਹੌਲ। ਕੈਮਰੇ 'ਚ ਦੇਖਣਾ ਤਾਂ ਕੁਛ ਨਹੀਂ ਕਿਉਂਕਿ ਹਨੇਰਾ ਬਹੁਤ ਆ। ਵਲੌਗ ਸਾਰਾ ਹਨੇਰੇ 'ਚ ਹੀ ਜਾ ਵੜਨਾ। ਤੜਕੇ ਤੜਕੇ ਵੇਖਣਾ ਪੈਂਦਾ ਵੀ ਸੱਪ ਸਲੂਤੀ ਨਾ ਹੋਵੇ ਕਿਤੇ। ਤਾਂ ਵੱਜਿਆ। ਲੈ ਵੀ ਸੱਜਣੋ, ਆਪਾਂ ਹੁਣ ਚੱਲ ਪਏ ਘਰ ਨੂੰ। ਪਾਣੀ ਇੱਥੇ ਛੱਡਤਾ, ਬੰਦੇ ਆ ਜਾਣਗੇ ਥੋੜ੍ਹੇ ਜਿਹੇ ਨੂੰ, ਲਾਉਣ ਲੱਗ ਪੈਣਗੇ। ਕੱਦੂ ਕੀਤਾ ਪਿਆ ਸੀ ਕੱਲ੍ਹ ਦਾ। ਕੱਦੂ ਕੀਤਾ ਕਰਕੇ ਪਾਣੀ ਸੁੱਕਿਆ ਨਹੀਂ ਗਾ, ਥੋੜ੍ਹਾ ਜਿਹਾ ਡਾਊਨ ਹੋਇਆ ਸੀ। ਹੌਲੀ ਹੌਲੀ ਦਿਨ ਚੜ੍ਹ ਹੀ ਜਾਂਦਾ। ਤੜਕੇ ਦਾ ਮਾਹੌਲ ਬੜਾ ਸ਼ਾਂਤ ਹੁੰਦਾ ਖੇਤਾਂ ਦਾ ਵੀ, ਸਾਰੇ ਕਹੇ ਦਾ ਜਮਾਂ ਇਕੱਲੇ ਪੰਛੀ ਬੋਲਦੇ ਸੁਣਦੇ ਆ। ਰਾਹ ਵੀ ਲਾਲ ਲਾਲ ਦਿਖਦਾ ਲਾਈਟ ਦੇ ਵਿੱਚ। ਇਹ ਆ ਗਿਆ ਜੀ ਪੁਲ। ਆਪਾਂ ਚੱਲਦੇ ਹਾਂ ਪਿੰਡ ਕੰਨੀ ਨੂੰ। ਦੇਖੋ ਪਿੰਡ ਦਾ ਮਾਹੌਲ, ਲਾਈਟਾਂ ਜਗੀ ਜਾਂਦੀਆਂ। ਸੁਬਾਹ ਸੁਬਾਹ ਘੈਂਟ ਲੱਗਦਾ ਕੰਮ। ਟਾਵੀਂ ਟਾਵੀਂ ਲਾਈਟ ਜਗਦੀ ਹੈ ਕਿਸੇ ਦੀ।
ਹੌਲੀ ਹੌਲੀ ਜਾਣਾ ਪੈਂਦਾ ਹਨੇਰੇ 'ਚ, ਕੱਚੇ ਰਾਹ 'ਚ ਉਖਲੀਆਂ ਬਹੁਤ ਜ਼ਿਆਦੇ ਆ। ਹੁਣ ਥੋੜ੍ਹਾ ਜਿਹਾ ਵਿਊ ਜਿਹਾ ਦਿਖਣ ਲੱਗਿਆ, ਨਹੀਂ ਹਨੇਰੇ ਦੇ ਵਿੱਚ ਨਹੀਂ ਦਿਖਦਾ ਹੁੰਦਾ। ਆਹ ਲਾਈਟਾਂ ਜਗਦੀਆਂ ਵਿਰਲੀਆਂ ਵਿਰਲੀਆਂ, ਬਹੁਤ ਘੈਂਟ ਲੱਗਦੀਆਂ। ਇਹ ਡੇਅਰੀ ਫਾਰਮ ਆ ਗਿਆ ਕਿਸੇ ਦਾ, ਹਜੇ ਨਵਾਂ ਪਾਈ ਜਾਂਦੇ ਆ। ਘੈਂਟ ਵਿਊ ਆ। ਹੁਣ ਵੜ ਗਏ ਆਪਾਂ ਪਿੰਡ 'ਚ ਐਂਟਰੀ। ਝੋਨਾ ਲਾਉਣ ਵਾਲੇ ਵੀ ਵਿਚਾਰੇ ਹੌਲੀ ਹੌਲੀ ਲੰਘੀ ਜਾਂਦੇ ਆ, ਟਾਈਮ ਨਾਲ ਉੱਠ ਕੇ ਲਾਉਣ ਲੱਗ ਪੈਂਦੇ ਆ ਫਿਰ। ਆਹ ਵਿਊ ਪਿੰਡ ਦਾ। ਆਪਾਂ ਜਾ ਰਹੇ ਹਾਂ ਬਾਹਰਲੀ ਫਿਰਨੀ ਤੇ, ਘੈਂਟ ਵਿਊ ਦਿਖੀ ਜਾਂਦਾ। ਚੱਲ ਪਏ ਸਰਜੀਤ ਹੋਰੀ ਟਾਈਮ ਨਾਲ ਹੀ। ਇਹ ਝੋਨਾ ਲਾਉਣ ਵਾਲੇ ਬਈ ਚੱਲ ਪਏ ਤੇ ਕੋਈ ਪੱਠੇ ਪਾਈ ਜਾਂਦਾ, ਸੁਬਾਹ ਦਾ ਟਾਈਮ ਆ। ਆਪਾਂ ਪੱਠਿਆਂ ਦਾ ਨਿਬੇੜ ਕੇ ਮੋਟਰ ਛੱਡਣ ਆ ਗਏ ਸੀ। ਬੜਾ ਘੈਂਟ ਦਿਖਦਾ ਕੰਮ, ਬਹੁਤ ਘੈਂਟ ਵਿਊ ਆ। ਬੜਾ ਖਤਰਨਾਕ ਮੋੜ ਆ ਇਸ ਵੇਲੇ ਵੀ, ਵੇਖ ਕੇ ਟਪਾਉਣਾ ਪੈਂਦਾ। ਵੈਸੇ ਤਾਂ ਖਾਲੀ ਆ, ਪਰ ਡਰ ਜਿਹਾ ਹੁੰਦਾ ਦਿਨੇ ਜਿਵੇਂ ਡਰੀ ਜਾਈਦਾ ਵੀ ਕਿਤੇ ਕੋਈ ਚੀਜ਼ ਨਾ ਆ ਜੇ, ਤੇ ਮੋੜ ਵੇਖ ਕੇ ਟਪਾਉਣਾ ਪੈਂਦਾ, ਆਦਤ ਬਣੀ ਖੜੀ ਆ। ਲਓ ਵੀ ਸੱਜਣੋ, ਤੜਕੇ ਦਾ ਮਾਹੌਲ ਬੜਾ ਸ਼ਾਂਤ, ਬੜਾ ਵਧੀਆ ਮਾਹੌਲ ਹੁੰਦਾ, ਨਜ਼ਾਰਾ ਆ ਜਾਂਦਾ ਤੜਕੇ ਦਾ।
ਲੈ ਵੀ ਆਪਾਂ ਆ ਗਏ ਘਰੇ। ਪਸ਼ੂਆਂ ਨੂੰ ਆਪਾਂ ਪਹਿਲੇ ਪੱਠੇ ਪਾ ਗਏ ਸੀ। ਹੈਂ
4 ਵਜੇ ਦੀ ਰਹੂਗੀ, 4 ਵਜੇ ਦੀ ਆਈ ਹੈ।
ਯਾਰ, ਪਾਣੀ ਤਾਂ ਬਹੁਤ ਫਿਰਦਾ।
ਛੱਡ ਕੇ ਆਇਆ ਕਿ ਨਾ?
ਹਾਂ ਮੰਮੀ, ਛੱਡਿਆਂ ਦਾ।
ਹਾਂ।
ਛੱਡਿਆਂ ਦਾ।
ਤਾਂ ਮੈਂ ਕਿਹਾ ਚੱਲ ਦਿਨ
ਫਿਰ ਨਿਆਈ ਚ ਤਾਂ ਨਹੀਂ ਹਜੇ ਛੱਡਦਾਗਾ।
ਰਾਤ ਤਾਂ ਉੱਠੀ ਸੀ।
ਨਿਆਈ ਦਾ ਘੰਟੇ ਕੁ ਨੂੰ ਛੱਡਾਂਗੇ, ਥੋੜਾ ਹੀ ਲਾਵਾਂਗੇ, ਸੁਕਾਵਾਂਗੇ। ਐ ਮਾਹੌਲ ਆ ਬਈ। ਪੱਠੇ ਪੁੱਠੇ ਪਾ ਕੇ ਆਪਾਂ ਕਾਇਮ ਕਰਤਾ ਸੀ ਪਸ਼ੂਆਂ ਨੂੰ ਪੂਰਾ ਪਹਿਲਾਂ ਹੀ। ਹੁਣ ਚੜ ਗਿਆ ਦਿਨ। ਇੱਧਰ ਪਾਣੀ ਪਤਾ ਨਹੀਂ ਕਿੱਥੋਂ ਆਇਆ ਫਿਰਦਾ ਲੀਹਾਂ ਦੇ ਵਿੱਚ, ਦੇਖਦੇ ਆ ਬਈ। ਇੱਥੇ ਮੋਟਰ ਚਲਾਉਣੀ ਹੈ ਪਰ ਲਾਈਟ ਹੁਣੇ ਹੀ ਆਈ ਹੈ 4:30 ਵਜੇ ਹੀ। ਤੇ ਇੱਥੇ ਤਾਂ ਫੇਰ ਚਲਾਵਾਂਗੇ ਠਹਿਰ ਕੇ, ਕਿਉਂਕਿ ਬਾਸਮਤੀ ਥੋੜ੍ਹਾ ਜਿਹਾ ਪਾਣੀ ਲਾਉਣਾ, ਇੱਥੇ ਤਾਂ ਸੁਕਾਉਣੀ ਆ। ਫਿਰ ਵੀ ਦੇਖ ਆਉਣੇ ਆ ਮਾਹੌਲ ਕੀ ਹੈ ਖੇਤਾਂ ਦਾ, ਇੱਧਰ ਵੀ ਵੇਖ ਆਉਣੇ ਆ। ਲੀਹਾਂ 'ਚ ਪਾਣੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਇਆ। ਹਾਂ ਬਈ, ਇਹ 'ਚ ਤਾਂ ਪਾਣੀ ਬਸ ਕਿਤੇ ਕਿਤੇ ਸੁਕਾਉਣੀ ਆ ਬਾਸਮਤੀ, ਕਿਉਂਕਿ ਆ ਫਿਰ ਡੱਕੇ ਖੜੇ ਹੋ ਜਾਣਗੇ, ਨਹੀਂ ਡੱਕੇ ਮਰ ਜਾਂਦੇ ਆ ਤੇ ਕੰਮ ਖਰਾਬ ਹੋ ਜਾਂਦਾ। ਇਹ ਕੱਲ੍ਹ ਹੀ ਲਾਇਆ ਹਜੇ, ਇਸ ਕਰਕੇ ਪਾਣੀ ਇਹਦੇ 'ਚ ਬੰਦ ਆ।
ਬੜਾ ਵਿਊ ਜਿਹਾ ਆਉਂਦਾ ਟਰਾਂਸਫਾਰਮ ਦੇ ਨਾਲ ਚੰਦਰਮਾ ਦਾ। ਹੁਣ ਵੀ ਮਿੱਤਰ ਪਿਆਰਿਓ, ਇੱਕ ਰਾਊਂਡ ਚਾਹ ਦਾ ਲਾਉਣਾ ਪੈਣਾ। ਹੁਣ ਕਲੈਰਿਟੀ ਦਿਖਣ ਲੱਗੀ ਹੈ ਵੀਡੀਓ ਦੇ ਵਿੱਚ, ਕਿਉਂਕਿ ਹਨੇਰਾ ਹੌਲੀ ਹੌਲੀ ਖਤਮ ਹੁੰਦਾ ਜਾਂਦਾ, ਵਿਊ ਜਿਹਾ ਖੁੱਲ੍ਹ ਕੇ ਆਉਂਦਾ। ਵੇਖ ਲਓ ਵੀ ਦਰਖਤ ਬਹੁਤ ਆਪਣੇ ਏਰੀਏ ਦੇ ਵਿੱਚ, ਆਪਣੇ ਘਰ ਕੋਲ ਹੀ ਕਿੰਨੇ ਦਰਖਤ ਆ, ਦੇਖ ਲਓ ਤੁਸੀਂ। ਦਰਖਤਾਂ 'ਚ ਨੰਬਰ 1 ਹੀ ਹੈ ਸਾਡਾ ਏਰੀਆ। ਜਿੱਥੇ ਖੜਾ ਉੱਥੇ ਹੀ ਖੜਾ, ਸਾਡੇ ਆ ਖੜੇ ਆ, ਪੱਟਦੇ ਘੱਟ ਆ ਲੋਕ। ਖੇਤਾਂ 'ਚ ਵਾਧੂ, ਪਿੰਡ 'ਚ ਜ਼ਰੂਰ ਘੱਟ ਗਏ, ਕਿਉਂਕਿ ਜਿਹਦਾ ਕੋਈ ਆ ਜਾਂਦਾ ਦਰਖਤ ਪੱਟ ਦਿੰਦਾ ਪਿੰਡ 'ਚ ਤਾਂ ਫਿਰ। ਖੇਤਾਂ 'ਚ ਬਹੁਤ। ਫਿਰ ਵੀ ਵੀਡੀਓ 'ਚ ਤੁਹਾਨੂੰ ਆਮ ਪਿੰਡਾਂ ਨਾਲੋਂ ਜ਼ਿਆਦਾ ਦਰਖਤ ਦਿਖ ਜਾਣਗੇ। ਹਰੇਕ ਘਰੇ ਇੱਕ ਤਾਂ ਹੈਗਾ ਹੀ ਆ। ਇਹ ਵੀਡੀਓ 'ਚ ਦਿਖੀ ਜਾਂਦੇ ਹੋਣੇ ਆ। ਹੁਣ ਤੁਹਾਨੂੰ ਮੈਂ ਹੋਰ ਵਿਊ ਵਿਖਾ ਦਿੰਦਾ ਇੱਕ ਤੜਕੇ ਤੜਕੇ ਦਾ। ਲੋਕ ਬਹੁਤ ਲੇਟ ਉੱਠਦੇ ਆ ਬਈ, ਬੜੇ ਲੇਟ ਉੱਠਣ ਲੱਗ ਪਏ। ਕੋਈ ਕੋਈ ਵਿਰਲਾ ਹੀ ਆਉਂਦਾ ਸੈਰ ਸਪਾਟੇ ਤੇ। ਹੁਣ ਆਪਾਂ ਵਲੌਗ ਨੂੰ ਕਰਦੇ ਇੱਥੇ ਬੰਦ। ਧੰਨਵਾਦ ਸਾਰਿਆਂ ਦਾ। ਇੱਕ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇੱਕ ਲਾਈਕ ਕਰ ਦਿਓ ਵੀਡੀਓ ਨੂੰ।